Shivcharan Jaggi Kussa ਉਹ ਲੇਖਕ ਹੈ ਜੋ ਉਸਦੇ ਦਿਲ 'ਚ ਹੈ, ਉਹੀ ਉਹਦੇ ਮੂੰਹ 'ਚ ਹੈ। ਉਹਨਾਂ ਦੀ ਲੇਖਣੀ ਨੂੰ ਲੋਕਾਂ ਵੱਲੋਂ ਸਿਰ ਮੱਥੇ ਪ੍ਰਵਾਨ ਕੀਤਾ ਗਿਆ। ਇਹੀ ਵਜ੍ਹਾ ਹੈ ਕਿ ਉਹ ਸਭ ਤੋਂ ਪੜ੍ਹਿਆ ਤੇ ਸਭ ਤੋਂ ਵੱਧ ਛਪਣ ਵਾਲਾ ਲੇਖਕ ਹੈ। ਸ਼ਿਵਚਰਨ ਜੱਗੀ ਕੁੱਸਾ ਦੀ ਇੱਕ ਕਹਾਣੀ ਰੱਸੀਆਂ ਧਰ ਕੇ ਮਿਣਦੇ ਲੋਕੀਂ ਆਪ ਸਭ ਦੇ ਨਾਲ ਸਾਂਝੀ ਕਰਨ ਦੀ ਖੁਸ਼ੀ ਲੈ ਰਹੇ ਹਾਂ। ਅਕਸਰ ਹੀ ਕਿਹਾ ਜਾਂਦਾ ਹੈ ਕਿ ਰੱਸੀਆਂ ਧਰ ਕੇ ਮਿਣਦੇ ਲੋਕੀਂ ਔਤ ਗਿਆਂ ਦੀਆਂ ਥਾਵਾਂ। ਇਸ ਵਿਸ਼ੇ ਨਾਲ ਸੰਬੰਧਿਤ ਇਹ ਕਹਾਣੀ ਆਪ ਸਭ ਦੇ ਰੂਬਰੂ ਕਰ ਰਹੇ ਹਾਂ। ਸ਼ਿਵਚਰਨ ਜੱਗੀ ਕੁੱਸਾ ਲਿਖਦੇ ਨੇ ਕਿ ਗਿੰਦਰ ਥੋੜ੍ਹਾ ਜਿਹਾ ਸਿੱਧ ਪੱਧਰਾ ਬੰਦਾ ਸੀ। ਦਿਮਾਗ ਤਾਂ ਜਿਵੇਂ ਰੱਬ ਨੇ ਉਹਨੂੰ ਦਿੱਤਾ ਹੀ ਨਹੀਂ ਸੀ। ਜਿਵੇਂ ਕਿਸੇ ਨੇ ਆਖ ਦਿੱਤਾ, ਉਹਨੂੰ ਹੀ ਸੱਤ ਵਚਨ ਕਹਿ ਕੇ ਮੰਨਣਾ। ਜਿੱਧਰ ਨੂੰ ਕਿਸੇ ਨੇ ਆਖ ਦਿੱਤਾ, ਬਸ ਬਿਨ ਮੁਹਾਰੇ ਬੋਤੇ ਵਾਂਗ ਉੱਧਰ ਨੂੰ ਤੁਰ ਪੈਣਾ। ਨਫੇ ਨੁਕਸਾਨ ਦਾ ਤਾਂ ਉਹਨੂੰ ਕੋਈ ਪਤਾ ਹੀ ਨਹੀਂ ਸੀ। ਪਰ ਪਿੰਡ ਦੇ ਲੋਕ ਵੀ ਉਹਨੂੰ ਫੱਕਰ ਦਰਵੇਸ਼ ਬੰਦਾ ਸਮਝ ਕੇ ਉਹਦੇ ਨਾਲ ਕੋਈ ਹੇਰ ਫੇਰ ਨਾ ਕਰਦੇ। ਗਿੰਦਰ ਕੋਲ 10 ਏਕੜ ਸਾਹਣ ਦੇ ਸਿਰ ਵਰਗੀ ਜ਼ਮੀਨ ਸੀ ਤੇ ਪਿੱਛੋਂ ਬਾਹਰ-ਬਾਹਰ ਗੁਜ਼ਾਰੇ ਜੋਗਾ ਬੜਾ ਵਧੀਆ ਮਕਾਨ ਪਾਇਆ ਹੋਇਆ ਸੀ। ਗਿੰਦਰ ਦੇ ਘਰ ਵਾਲੀ ਮਲਕੀਤ ਕੌਰ ਬੜੀ ਅੜਬ ਔਰਤ ਸੀ। ਪੰਜਾਂ ਭਰਾਵਾਂ ਦੀ ਇੱਕੋ ਇੱਕ ਭੈਣ। ਗਿੰਦਰ ਨੂੰ ਉਹ ਮੂੰਹ ਨਾ ਬੋਲਦੀ। ਇੱਕੋ ਇੱਕ ਕੁੜੀ ਜੰਮਣ ਤੋਂ ਬਾਅਦ ਮਲਕੀਤ ਕੌਰ ਮੁੜ ਢਿੱਡੋਂ ਨਾ ਫੁੱਟੀ। ਕੋਈ ਬੱਚਾ ਨਾ ਹੋਇਆ। ਬਥੇਰੇ ਸਾਧਾਂ ਸੰਤਾਂ ਦੇ ਡੇਰੇ ਗਾਹੇ, ਮੱਥੇ ਰਗੜੇ, ਪਰ ਬੇਅਰਥ। ਜੇ ਸਾਧਾਂ ਸੰਤਾਂ ਦੇ ਡੇਰਿਆਂ ਤੋਂ ਪੁੱਤ ਮਿਲਦੇ ਹੁੰਦੇ ਤਾਂ ਘੱਟੋ ਘੱਟ ਭਾਰਤ ਵਿੱਚ ਕੋਈ ਨਪੁੱਤਾ ਨਾ ਮਰਦਾ। ਇਹ ਤਾਂ ਜੇ ਅਕਾਲ ਪੁਰਖ ਦੇ ਘਰ ਹਿੱਸਾ ਹੋਵੇ ਤਾਂ ਹੀ ਗਨੀਮਤ ਫਲ ਮਿਲਦੇ ਨੇ। ਅਖੀਰ ਮੀਆਂ ਬੀਵੀ ਸਬਰ ਕਰਕੇ ਬਹਿ ਗਏ। ਪਰ ਪਿੰਡ ਦੀਆਂ ਬੁੜ੍ਹੀਆਂ ਗਿੱਟੇ ਸੋਟੀ ਲਾਉਣੋਂ ਬਾਜ਼ ਨਾ ਆਉਂਦੀਆਂ। ਆਖਰ ਖਿਝੀ ਹੋਈ ਮਲਕੀਤ ਕੌਰ ਅਲੀ ਅਲੀ ਕਰਕੇ ਪੈਂਦੀ, ਮੇਰੇ ਪਿਓ ਦੀਆਂ ਰੰਨਾਂ ਕਿਵੇਂ ਫੱਟ ਤੇ ਅੱਕ ਚੋਂਦੀਆਂ। ਜੇ ਕਿਸੇ ਨੂੰ ਬਾਹਲਾ ਹੀ ਦਰਦ ਹੈ ਤਾਂ ਲੈ ਜਾਵੇ ਮੇਰੇ ਖਸਮ ਨੂੰ ਆਪਦੇ ਘਰੇ ਤੇ ਜੰਮ ਕੇ ਦੇ ਦੇ ਮੁੰਡਾ। ਬੇਬੇ ਦੀ ਬਕੜਵਾ ਸੁਣ ਕੇ ਕੁਲਵੰਤ ਕੌਰ ਰੋਣ ਲੱਗ ਪੈਂਦੀ ਤਾਂ ਮਲਕੀਤ ਕੌਰ ਗਿੰਦਰ ਨੂੰ ਕੁਦਾੜ ਕੇ ਆਉਂਦੀ, ਇੱਥੇ ਖੜ੍ਹਾ ਜਾੜ੍ਹਾਂ ਜਿਹੀਆਂ ਕੱਢੀ ਜਾਨਾ, ਕੁੜੀ ਨਹੀਂ ਬਰਾ ਹੁੰਦੀ? ਤਾਂ ਗਿੰਦਰ ਕਮਲਿਆਂ ਵਾਂਗੂ ਕਲਪਦਾ, ਬੌੜੀ ਓਏ ਲੋਕੋ, ਵੱਡੇ ਘੂਰ ਕੇ ਡਰਾਉਂਦੇ ਐ ਤੇ ਛੋਟੇ ਰੋ ਕੇ ਡਰਾਉਂਦੇ ਐ। ਉਹ ਰੋਂਦੀ ਕੁੜੀ ਚੁੱਕ ਛੱਤ ਵੱਲ ਨੂੰ ਝਾਕਦਾ। ਮਲਕੀਤ ਕੌਰ ਬੁੜ-ਬੁੜ ਕਰਦੀ ਰਹਿੰਦੀ। ਇੱਕ ਦਿਨ ਗਿੰਦਰ ਦੀ ਬਿਰਧ ਮਾਂ ਚਿੰਤੀ ਸਰਪੰਚ ਕੋਲ ਗਈ। ਸਰਪੰਚ ਬੜੇ ਮਾਣ ਨਾਲ ਮਿਲਿਆ। ਪੁੱਤ, ਗੋਪਾਲ ਮੋਚਨ ਨਹਾਉਣ ਚੱਲੇ ਆਂ। ਹਾਂ ਤਾਈ ਜੀ। ਕਿਉਂ?
ਵੇ ਪੁੱਤ, ਆਪਣੇ ਨਾਲੇ ਸਿੱਧਰੇ ਨੂੰ ਵੀ ਲੈ ਜਾਇਓ, ਕੀ ਐ ਉਹਦਾ ਦਿਮਾਗ ਹੀ ਲੋਟ ਹੋ ਜੇ। ਲੈ ਜਾਵਾਂਗੇ ਤਾਈ, ਇਹ ਵੀ ਕੋਈ ਗੱਲ ਐ? ਤੂੰ ਉਹਨੂੰ ਪਰਸੋਂ ਤਿਆਰ ਕਰ ਦੀਂ, ਸਵੇਰੇ 5 ਵਜੇ ਪਿੰਡੋਂ ਤੁਰਾਂਗੇ। ਕਰ ਦੂੰ ਭਾਈ, ਇਹ ਤਾਂ ਪੁੰਨ ਹੀ ਐ। ਤੇ ਮਾਈ ਸੰਤੁਸ਼ਟ ਹੋ ਕੇ ਤੁਰ ਆਈ। ਮਿਥੇ ਸਮੇਂ ਮੁਤਾਬਕ ਬੱਸ ਪੁੱਜ ਗਈ ਤੇ ਉਹਨਾਂ ਗੋਪਾਲ ਮੋਚਨ ਦੇ ਚਾਲੇ ਪਾਤੇ। ਗਿੰਦਰ ਦੇ ਨਾਲ ਉਹਨਾਂ ਦਾ ਜੋਟੀਦਾਰ ਸੰਤੋਖ ਵੀ ਸੀ। ਸੰਤੋਖ ਬੜਾ ਬਹਿਬਤੀ ਸੀ। ਉਹ ਗਿੰਦਰ ਨੂੰ ਉਂਗਲ ਲਾ ਕੇ ਕੋਈ ਨਾ ਕੋਈ ਕਧਿੱਤ ਖੜ੍ਹੀ ਕਰੀ ਰੱਖਦਾ ਤੇ ਆਪ ਪਾਸੇ ਹੋ ਜਾਂਦਾ। ਗੋਪਾਲ ਮੋਚਨ ਮੇਲੇ ਵਿੱਚ ਤਰ੍ਹਾਂ ਤਰ੍ਹਾਂ ਦੀ ਭੀੜ ਦੇਖ ਕੇ ਗਿੰਦਰ ਲਾਥੜ ਗਿਆ। ਪੁਲਿਸ ਪ੍ਰਬੰਧ ਪੂਰਾ ਸੀ। ਦੇਖ ਓਏ ਗਿੰਦਰਾ, ਇੱਥੇ ਤਾਂ ਕੁੜੀਆਂ ਵੀ ਪੁਲਿਸ ਵਾਲੀ ਵਰਦੀ ਪਾਈ ਫਿਰਦੀਆਂ। ਸੰਤੋਖ ਨੇ ਆਦਤ ਮੁਤਾਬਕ ਸਿੰਗੜੀ ਛੇੜੀ। ਲੈ ਹਾਂ ਬਾਈ, ਹੱਦ ਕਰਤੀ। ਇਹ ਸ਼ਹਿਰੀ ਕੁੜੀਆਂ ਪਿੰਡਾਂ ਦੇ ਜੱਟਾਂ ਨੂੰ ਬੜਾ ਮੋਹ ਕਰਦੀਆਂ। ਅੱਛਾ, ਟੋਹ ਕੇ ਦੇਖ ਲੈ, ਜੇ ਨਾ ਗਧਾਲੇ ਵਾਂਗੂ ਹਿੱਕ 'ਚ ਵੱਜੀ ਮੈਨੂੰ ਫੜ ਲਈਂ। ਸੰਤੋਖ ਦੀ ਚੁੱਕ ਤੇ ਗਿੰਦਰ ਨੇ ਇੱਕ ਲੇਡੀ ਪੁਲਿਸ ਅਫਸਰ ਗੁੱਤੋਂ ਜਾ ਫੜੀ। ਮੈਂ ਕਿਹਾ, ਕੁੱਤੀਏ, ਆਹ ਪਤਲੂਨ ਜਿਹੀ ਕਿਵੇਂ ਪਾਈ ਫਿਰਦੀ ਐ? ਤੇ ਲੇਡੀ ਪੁਲਿਸ ਅਫਸਰ ਨੇ ਕ੍ਰੋਧ 'ਚ ਆ ਕੇ ਲੰਬੀ ਵਿਸ਼ਲ ਮਾਰੀ ਤਾਂ ਰਲਵੀਂ ਮਿਲਵੀਂ ਪੁਲਿਸ ਭਰਿੰਡਾਂ ਵਾਂਗ ਇਕੱਠੀ ਹੋ ਗਈ ਤੇ ਗਿੰਦਰ ਮੁਰਗੀ ਵਾਂਗੂ ਨੱਪ ਲਿਆ। ਸਰਪੰਚ ਹੋਰਾਂ ਦੇ ਭਾਅ ਦੀ ਬਣ ਗਈ। ਸਾਰੇ ਹੱਥ ਜੋੜੀ ਅਫਸਰ ਸਾਹਮਣੇ ਪੇਸ਼ ਹੋਏ। ਸਰਕਾਰ, ਇਹਦੇ ਦਿਮਾਗ 'ਚ ਫਰਕ ਐ। ਘਰਦਿਆਂ ਨੇ ਸਾਡੇ ਨਾਲ ਨਹਾਉਣ ਤੋਰਿਆ ਵੀ ਕੀ ਪਤਾ ਇਹਦੇ ਦਿਮਾਗ ਠੀਕ ਹੋ ਜੇ। ਸਾਡੀ ਮਿੰਨਤ ਐ, ਇਹਦੀ ਖਲਾਸੀ ਕਰੋ। ਅਫਸਰ ਢੈਲੀ ਪੈ ਗਈ। ਮੈਂ ਪੇਂਡੂ ਜੱਟ ਆਂ, ਵਿੱਚੋਂ ਹੀ ਗਿੰਦਰ ਬੋਲ ਪਿਆ। ਉਹ ਸੋਚਦਾ ਸੀ ਕਿ ਪੁਲਿਸ ਵਾਲੀ ਮੈਨੂੰ ਸ਼ਹਿਰੀ ਸਮਝ ਕੇ ਕਰੋਧੀ ਹੋ ਗਈ। ਹੁਣ ਪੇਂਡੂ ਜੱਟ ਦੇ ਨਾਂ ਨੂੰ ਹਿੱਕ ਨਾਲ ਲਾ ਲੂ। ਭੌਂਕ ਨਾ ਕੁੱਤਿਆ। ਸਰਪੰਚ ਗਿੰਦਰ ਨੂੰ ਹੂਰਾ ਲੈ ਕੇ ਪਿਆ। ਸਰਕਾਰ, ਮੈਂ ਪਿੰਡ ਦਾ ਸਰਪੰਚ ਹਾਂ, ਕਿਰਪਾ ਕਰੋ ਤੇ ਇਹਨੂੰ ਬਖਸ਼ੋ। ਦੇਖੋ ਸਰਪੰਚ ਸਾਹਿਬ, ਤੁਹਾਡੀ ਜ਼ਿੰਮੇਵਾਰੀ ਤੇ ਛੱਡ ਰਹੀ ਹਾਂ। ਨਹੀਂ ਇਹਦਾ ਦਿਮਾਗ ਅਸੀਂ ਠੀਕ ਕਰ ਦਿੰਦੇ। ਅਗਰ ਹੁਣ ਇਹਨੇ ਮੇਲੇ ਵਿੱਚ ਕੋਈ ਹਰਕਤ ਕੀਤੀ, ਅਸੀਂ ਕੇਸ ਦਰਜ ਕਰ ਲੈਣਾ। ਮੇਰੀ ਪੂਰੀ ਜ਼ਿੰਮੇਵਾਰੀ ਸਰਕਾਰ, ਮਿਹਰਬਾਨੀ। ਤੇ ਉਹ ਹੱਥ ਜੋੜ ਕੇ ਤੁਰ ਪਏ। ਫਿਰ ਤਿੰਨੇ ਦਿਨ ਸਰਪੰਚ ਗਿੰਦਰ ਨਾਲੋਂ ਪਾਸੇ ਨਾ ਹੋਇਆ ਤੇ ਨਾ ਹੀ ਸੰਤੋਖ ਨੂੰ ਉਹਦੇ ਲਾਗੇ ਲੱਗਣ ਦਿੱਤਾ। ਨਹਾ ਕੇ ਆਉਂਦਿਆਂ ਨੂੰ ਹੀ ਗੁਆਂਢੀਆਂ ਦੀ ਭਰ ਜਵਾਨ ਕਾਲਜ ਪੜ੍ਹਦੀ ਕੁੜੀ ਚੱਲ ਵਸੀ। ਅਗਲੇ ਦਿਨ ਗਿੰਦਰ ਕੁੜੀ ਦਾ ਅਫਸੋਸ ਕਰਨ ਗਿਆ, ਸਿੱਧਾ ਹੀ ਬੁੜ੍ਹੀਆਂ ਵਿੱਚ ਆ ਬੈਠਾ। ਅੱਛਾ, ਕਰਤਾਰੋ ਮਰ ਗਈ? ਹਾਂ ਗਿੰਦਰਾ, ਮਰ ਗਈ, ਨਾਲੇ ਮਾਰ ਕੇ ਸਿੱਟ ਗਈ ਸਾਨੂੰ। ਉਹਨੇ ਅੰਦਰੋਂ ਹੌਂਕਾ ਫਿਰ ਉੱਠਿਆ। ਗਿੰਦਰ ਨੇ ਆਪਣਾ ਘੋਲੂ ਸ਼ੁਰੂ ਕਰ ਦਿੱਤਾ। ਆਪਦੇ ਜਾਣੇ ਉਹ ਸਹੀ ਗੱਲਾਂ ਕਰ ਰਿਹਾ ਸੀ। ਚਲੋ, ਜਿੰਨੀ ਬੰਦੇ ਦੀ ਲਿਖੀ ਐ, ਭੋਗਣੀ ਪੈਂਦੀ ਐ। ਹੁਣ ਤਾਂ ਸਹੁਰੀਂ ਵਿਆਹੁਣ ਵਾਲੀ ਸੀ। ਚਲੋ, ਵਿਆਹ ਵੱਲੋਂ ਤਾਂ ਖਹਿੜਾ ਛੁੱਟਿਆ। 5-6 ਲੱਖ ਦੀ ਕਹਾਣੀ ਸੀ। ਸਹੁਰਿਆਂ ਦੇ ਮਰਨ ਨਾਲੋਂ ਆਪ ਹੀ ਮਰ ਗਈ, ਸੋਹਣਾ ਹੋਇਆ।
ਸਾਰੇ ਦੰਗ ਹੋਏ ਗਿੰਦਰ ਦੀ ਆਕਾਸ਼ਬਾਣੀ ਸੁਣ ਰਹੇ ਸੀ। ਉਹ ਕੱਛ ਚੋਂ ਮੂੰਗਲੇ ਕੱਢ ਕੱਢ ਮਾਰ ਰਿਹਾ ਸੀ। "ਚੱਲ ਗਿੰਦਰਾ, ਚੱਲੀਏ।" ਨੰਬਰਦਾਰ ਨੇ ਉਹਨੂੰ ਨਾਲ ਤੁਰਦਾ ਕਰ ਲਿਆ, ਪਰ ਤੁਰ ਤੁਰਦਾ ਵੀ ਉਹ ਹੋਰ ਪੜਾਕਾ ਸੁੱਟ ਗਿਆ। "ਚੰਗਾ ਕਰਤਾਰੋ, ਕੁੜੀ ਤਾਂ ਮਰਨ ਵਾਲੀ ਮਰ ਗਈ, ਹੁਣ ਤੂੰ ਨਾ ਧਰਮਰਾਜ ਦੇ ਡੇਰੇ ਨੂੰ ਤੁਰ ਪਈਂ। ਤੇਰੇ ਪਿੱਛੋਂ ਬਚਦਾ ਫਿਰ ਮਹਿੰਦਰ ਵੀ ਨਹੀਂ।" "ਮਹਿੰਦਰ ਸਿਉਂ ਪਿੱਛੋਂ ਮੁੰਡਿਆਂ ਨੇ ਕੀ ਬਚਣਾ? ਉਹ ਤਾਂ ਪਹਿਲਾਂ ਹੀ ਸਿਵਿਆਂ ਦੀ ਟਿਕਟ ਕਟਾਈ ਫਿਰਦੇ ਆ। ਕਿੱਧਰੇ ਸ਼ਰਾਬ, ਕਿੱਧਰੇ ਗੋਲੀਆਂ, ਘਰ ਤਾਂ ਫਿਰ ਉੱਜੜ ਗਿਆ। ਉੱਜੜੇ ਘਰਾਂ 'ਚ ਫਿਰ ਕੁੱਤੇ ਹੀ ਮੂਤਦੇ ਆ। ਓਏ ਤੁਰ ਪਾ ਹੁਣ ਖਸਮਾ।" ਤੇ ਨੰਬਰਦਾਰ ਗਿੰਦਰ ਨੂੰ ਬੱਚੇ ਵਾਂਗ ਉਂਗਲ ਲਾ ਕੇ ਲੈ ਗਿਆ। ਦਿਨ ਗੁਜ਼ਰਦਿਆਂ ਨੂੰ ਕੀ ਲੱਗਦਾ? ਦਿਨ ਚੜ੍ਹਦਾ ਰਿਹਾ, ਛਪਦਾ ਰਿਹਾ। ਗਿੰਦਰ ਦੀ ਕੁੜੀ ਕੁਲਵੰਤ ਮਾਮਿਆਂ ਨੇ ਪਲੱਸ 2 ਕਰਵਾ ਕੇ ਪੜ੍ਹਨੋਂ ਹਟਾ ਲਈ ਤੇ ਇੱਕ ਵਧੀਆ ਜਿਹਾ ਘਰ ਦੇਖ ਕੇ ਕੁਲਵੰਤ ਦਾ ਵਿਆਹ ਧਰਤਾ। ਕੁਲਵੰਤ ਨੂੰ ਕਮਲੇ ਬਾਪੂ ਨਾਲ ਵੀ ਅੰਤਾਂ ਦਾ ਮੋਹ ਸੀ। ਸਿੱਧੜ ਦਰਵੇਸ਼ ਬਾਪੂ ਤੇ ਉਹਨੂੰ ਕਦੇ ਗੁੱਸਾ ਨਾ ਆਇਆ। ਬਾਪੂ ਤਾਂ ਉਹਦੀ ਆਤਮਾ ਸੀ, ਇੱਕ ਨਿਰਲੇਪ ਆਤਮਾ। ਗਿੰਦਰ ਨੇ ਵੀ ਕਦੇ ਧੀ ਨੂੰ ਮੰਦਾ ਵਚਨ ਨਹੀਂ ਸੀ ਬੋਲਿਆ। ਡੋਲੀ ਤੁਰਦੀ ਕੁਲਵੰਤ ਨੂੰ ਗਿੰਦਰ ਕਹਿਣ ਲੱਗਿਆ, "ਤੇਰਾ ਮਸਾਂ ਵਿਆਹ ਕੀਤਾ ਕੁੜੀਏ, ਹੁਣ ਨਿੱਤ ਈ ਨਾ ਇੱਧਰ ਨੂੰ ਮੂੰਹ ਚੱਕ ਲਿਆ ਕਰੀਂ, ਸਿਆਣੀ ਬਣ ਕੇ ਆਪਦੇ ਘਰੇ ਰਹੀਂ।" ਬਾਪੂ ਦੇ ਸਿੱਧ ਪੱਧਰੇ ਬੋਲ ਸੁਣ ਕੇ ਕੁੜੀ ਦੇ ਬੈਰਾਗ ਦਾ ਹੜ੍ਹ ਟੁੱਟ ਪਿਆ ਤੇ ਉਹ ਬੱਚੇ ਵਾਂਗ ਧਾਹਾਂ ਮਾਰ ਕੇ ਬਾਪੂ ਦੇ ਗਲ ਨੂੰ ਚਿੰਬੜ ਗਈ। ਗਿੰਦਰ ਵੀ ਮਸੋਸਿਆ ਜਿਹਾ ਗਿਆ। ਬਰਾਤ ਤੁਰ ਗਈ। ਕੁਲਵੰਤ ਦਾ ਪ੍ਰਾਹੁਣਾ ਅੱਤ ਦਰਜੇ ਦਾ ਲਾਲਚੀ ਸੀ ਤੇ ਸੱਸ ਨਿਰੀ ਕਲੇਸ਼ੀ। ਉਹਨਾਂ ਨੇ ਰਿਸ਼ਤਾ ਹੀ ਇਸੇ ਲਾਲਚ 'ਚ ਕੀਤਾ ਸੀ ਕਿ ਕੱਲੀ ਕੱਲੀ ਕੁੜੀ ਐ, ਜ਼ਮੀਨ ਜਾਇਦਾਦ ਸਾਰੀ ਸਾਨੂੰ ਆਊ। ਮਹੀਨਾ ਕੁ ਭਰ ਤਾਂ ਕੁਲਵੰਤ ਨੂੰ ਵਾਹਵਾ ਪੁੱਤ ਪੁੱਤ ਹੋਈ। ਫਿਰ ਉਹਦੇ ਮਾੜੇ ਦਿਨ ਸ਼ੁਰੂ ਹੋ ਗਏ। ਉਹਦਾ ਪਤੀ ਦਿਲਬਾਗ ਹਰ ਰੋਜ਼ ਸ਼ਰਾਬ ਪੀ ਕੇ ਆਉਂਦਾ ਤਾਂ ਬਿਨਾਂ ਗੱਲੋਂ ਕੁਲਵੰਤ ਨੂੰ ਕੁੱਟ ਧਰਦਾ, ਪਰ ਉਹ ਸਾਰਾ ਦਰਦ ਦਿਲ 'ਚ ਦਬਾ ਲੈਂਦੀ। ਇੱਕ ਦਿਨ ਤਾਂ ਇੰਤਹਾ ਹੋ ਗਈ, ਜਿਸ ਦਿਨ ਦਿਲਬਾਗ ਤੇ ਉਹਦੀ ਸੱਸ ਨੇ ਰਲ ਕੇ ਕੁੱਟਿਆ। ਸੱਸ ਨੇ ਤਾਂ ਇੱਥੋਂ ਤੱਕ ਆਖਤਾ ਕਿ ਆਪਣੇ ਬੂਝੜ ਪਿਓ ਨੂੰ ਆਖ ਕਿ ਸਾਰੀ ਜ਼ਮੀਨ ਤੁਰੰਤ ਦਿਲਬਾਗ ਦੇ ਨਾਂ ਲਵਾਵੇ ਤੇ ਨਹੀਂ ਤਾਂ ਆਪਦੀ ਧੀ ਨੂੰ ਆਪਦੇ ਘਰੇ ਰੱਖੇ। ਪੜ੍ਹੀ ਲਿਖੀ ਕੁਲਵੰਤ ਸੋਚਾਂ 'ਚ ਪੈ ਗਈ। ਬਾਪੂ ਨੇ ਕਿਹੜਾ ਇਨਕਾਰ ਕਰਨਾ ਸੀ? ਬਾਪੂ ਨੇ ਤਾਂ ਸਹਿਜ ਸੁਭਾਅ ਈ ਆਖ ਦੇਣਾ ਸੀ, "ਲੁਆ ਦਿੰਦੇ ਆਂ ਭਾਈ।" ਪਰ ਜ਼ਮੀਨ ਦੇਣ ਤੋਂ ਬਾਅਦ ਬੇਬੇ ਬਾਪੂ ਤਾਂ ਜੂਨੋਂ ਬੇਜੂਨ ਹੋ ਜਾਣਗੇ। ਦਿਲਬਾਗ ਤਾਂ ਉਹਨਾਂ ਨੂੰ ਪੂੜੇ ਨਹੀਂ ਦੇਣੋਂ ਰਿਹਾ। ਕੁਲਵੰਤ ਪੇਕੀਂ ਆ ਗਈ। ਬਾਪੂ ਦੀ ਬੁੱਕਲ ਵਿੱਚ ਵੜ ਜ਼ਾਰੋ ਜ਼ਾਰ ਰੋਈ। ਬਾਪੂ ਦਾ ਉਹਨੂੰ ਦਿਲੋਂ ਦਰੇਗ ਸੀ। "ਤੈਨੂੰ ਸਹੁਰੀਂ ਕੋਈ ਤੰਗੀ ਫੰਗੀ ਤਾਂ ਨਹੀਂ?" ਉਹਨੇ ਪੁੱਛਿਆ। "ਨਹੀਂ ਬਾਪੂ, ਮੈਂ ਤਾਂ ਬਹੁਤ ਸੁਖੀ ਆਂ।" ਕੁਲਵੰਤ ਦਾ ਹਿਰਦਾ ਲੀਰਾਂ ਹੋਇਆ ਪਿਆ ਸੀ। "ਜੇ ਕੋਈ ਤੰਗ ਫੰਗ ਕਰੇ ਦੱਸ ਦੀਂ, ਚਾਰ ਮਾਰਾਂਗੇ ਛਿੱਤਰ। ਲੋਕਾਂ ਦੇ ਵਿਆਹਾਂ 'ਚ ਮੇਰੇ ਵੀ ਲੱਡੂਆਂ ਨਾਲ ਕੁੱਟੇ ਵੇ ਆ।"
ਗਿੰਦਰ ਬੋਲਿਆ ਤੇ ਕੁੜੀ ਹੰਝੂ ਕੇਰਦੀ ਹੱਸ ਪਈ। ਧੀ ਬਾਪੂ ਦੀ ਸਾਦਗੀ ਤੇ ਜਾਨ ਵਾਰਦੀ ਸੀ। ਇੱਕ ਵਾਰੀ ਦੀ ਗੱਲ ਹੈ ਕਿ ਪਿੰਡ 'ਚ ਕਿਸੇ ਦਾ ਵਿਆਹ ਸੀ। ਗਿੰਦਰ ਵੀ ਬਰਾਤੀ ਗਿਆ ਹੋਇਆ ਸੀ। ਦੁਪਹਿਰੋਂ ਬਾਅਦ ਰੋਟੀ ਵੇਲੇ ਸ਼ਰਾਬੀ ਹੋਏ ਬਰਾਤੀ ਲੜ ਪਏ। ਦਾਰੂ ਨਾਲ ਧੁੱਤ ਹੋਏ ਕਮਲੇ ਜੱਟ ਬੇਲ ਦੇ ਥਾਲ ਇੱਕ ਦੂਜੇ ਵੱਲ ਵਗਾਹ ਵਗਾਹ ਸੁੱਟਣ ਲੱਗ ਪਏ। ਉਹਨਾਂ ਵੱਲ ਦੇਖ ਕੇ ਗਿੰਦਰ ਨੇ ਵੀ ਥਾਲ ਵਗਾਉਣੇ ਸ਼ੁਰੂ ਕਰਤੇ। ਜਦੋਂ ਕਿਸੇ ਪੇਂਡੂ ਨੇ ਗਿੰਦਰ ਨੂੰ ਪੁੱਛਿਆ, "ਓਏ ਆਹ ਕੀ ਕਰਦਾ?" ਤਾਂ ਗਿੰਦਰ ਬੜੇ ਮਿਜਾਜ ਨਾਲ ਬੋਲਿਆ, "ਇਹਨਾਂ ਨੂੰ ਦੇਖ ਕੇ ਕਰਦਾ।" ਤਾਂ ਪੇਂਡੂ ਬੋਲਿਆ, "ਉਹ ਤਾਂ ਲੜਦੇ ਆ, ਤੇਰੀ ਕਿਸੇ ਨਾਲ ਕੀ ਦੁਸ਼ਮਣੀ?" "ਉਹ ਲੜਦੇ ਆ?" ਗੁਰਿੰਦਰ ਹੈਰਾਨ ਸੀ। "ਤੇ ਹੋਰ ਕੀ? ਲੈ, ਮੈਂ ਐਵੇਂ ਕਮਲਿਆਂ ਵਾਂਗੂ ਥਾਲ ਵਗਾਹ ਵਗਾਹ ਮਾਰੀ ਜਾਂਦਾ। ਮੈਂ ਤਾਂ ਸੋਚਿਆ ਵੀ ਇਲਾਕੇ 'ਚ ਇਹ ਕੋਈ ਵਿਆਹ 'ਚ ਰਿਵਾਜ ਹੋਣਾ।" ਖੈਰ, ਕੁਲਵੰਤ ਦਿਲ ਕਰੜਾ ਕਰਕੇ ਸਹੁਰੀਂ ਪਰਤ ਗਈ। ਕੁਪੱਤੀ ਸੱਸ ਨੇ ਫੈਸਲਾ ਪੁੱਛਿਆ। "ਬਾਪੂ ਜੀ ਕਹਿੰਦੇ ਹਾੜ੍ਹੀ ਮਗਰੋਂ ਸਾਰਾ ਕੁਛ ਹੀ ਲਿਆ ਨਾਂ ਲਵਾ ਦਿਆਂਗੇ।" ਕੁਲਵੰਤ ਨੇ ਅਸਲੋਂ ਹੀ ਝੂਠ ਬੋਲਿਆ। ਉਹ ਸੋਚਦੀ ਸੀ ਕਿ 4-5 ਮਹੀਨੇ ਸੌਖੇ ਨਿਕਲਣਗੇ, ਬਾਕੀ ਗੁਰੂ ਭਲੀ ਕਰੂ। ਸੱਸ ਸੰਤੁਸ਼ਟ ਹੋ ਗਈ। ਦਿਲਬਾਗ ਨੇ ਕੁਲਵੰਤ ਨੂੰ ਕੁੱਟਣਾ ਮਾਰਨਾ ਛੱਡਤਾ। ਸੱਸ ਦੀ ਪੁੱਤ-ਪੁੱਤ ਫੇਰ ਸ਼ੁਰੂ ਹੋ ਗਈ। ਕੁਲਵੰਤ ਨੂੰ ਅਚਾਨਕ ਹੀ ਇੱਕ ਅਤਿਅੰਤ ਹਿਰਦੇਵੇਧਕ ਖ਼ਬਰ ਮਿਲੀ। ਗਿੰਦਰ ਅਚਾਨਕ ਚੜ੍ਹਾਈ ਕਰ ਗਿਆ। ਕੁੜੀ ਨੇ ਪਿੱਟ-ਪਿੱਟ ਕੇ ਛਾਤੀ ਲਾਲ ਕਰ ਲਈ, ਪਰ ਸੱਸ ਤੇ ਦਿਲਬਾਗ ਅੰਦਰ ਕੁਤਕੁਤੀ ਹੋਈ। ਉਹ ਲੋਕ ਲੱਜ ਨੂੰ ਮਕਾਨ ਦੀ ਟਰਾਲੀ ਭਰ ਕੇ ਕੁਲਵੰਤ ਦੇ ਪੇਕਿਆਂ ਨੂੰ ਰਵਾਨਾ ਹੋ ਗਈ। ਦਿਲਬਾਗ ਤੇ ਉਹਦੀ ਮਾਂ ਮਨ ਹੀ ਮਨ ਵਿੱਚ ਕਈ ਚੁੱਪ ਸਕੀਮਾਂ ਉਸਾਰ ਚੁੱਕੇ ਸਨ। ਬਾਪੂ ਦੀ ਲਾਸ਼ ਤੇ ਡਿੱਗ ਕੇ ਕੁਲਵੰਤ ਨੇ ਧਾਹ ਮਾਰੀ, "ਤੂੰ ਮੈਨੂੰ ਕਿਹੜੇ ਵਹਿਣਾਂ 'ਚ ਸੁੱਟ ਕੇ ਤੁਰ ਗਿਆ ਵੇ ਮੇਰਿਆ ਪਿਆਰਿਆ ਬਾਬਲਾ।" ਪਰ ਹਰ ਵਕਤ ਜੱਬਲੀਆਂ ਮਾਰਨ ਵਾਲਾ ਬਾਬਲ ਤਾਂ ਅਹਿੱਲ ਪਿਆ ਸੀ, ਬਿਲਕੁਲ ਹੀ ਚੁੱਪਚਾਪ ਤੇ ਖਾਮੋਸ਼। ਸਾਰਾ ਪਿੰਡ ਹੀ ਦੁੱਖ ਵਿੱਚ ਗਰਾਸਿਆ ਗੂੰਗਾ ਬਣਿਆ ਬੈਠਾ ਸੀ। ਰਿਸ਼ਤੇਦਾਰ ਵੱਖ ਦੁਖੀ ਸਨ। ਅਸਲੀਅਤ ਦਾ ਸਾਰਿਆਂ ਨੂੰ ਪਤਾ ਸੀ। ਅਸਲ 'ਚ ਗੁਆਂਢੀਆਂ ਦੇ ਮੁੰਡੇ ਦਾ ਵਿਆਹ ਸੀ। ਅਗਲੇ ਦਿਨ ਬਰਾਤ ਜਾਣੀ ਸੀ। ਉਹਨਾਂ ਨੇ ਗਿੰਦਰ ਤੋਂ ਦੋ ਘੜੇ ਦੇਸੀ ਦਾਰੂ ਦੇ ਪਵਾ ਤੇ। ਪੂਰੀਆਂ ਅੱਠ ਬੋਤਲਾਂ ਨਿਕਲ ਆਈਆਂ। ਪਰ ਉਹਨਾਂ ਨੇ ਦਾਰੂ ਨੂੰ ਖੱਟਰ ਕਰਨ ਲਈ ਇੱਕ ਜਾਣੂ ਪਛਾਣੂ ਡਾਕਟਰ ਤੋਂ 12 ਨੰਬਰੀ ਮਿਕਸਚਰ ਬਣਵਾ ਕੇ ਦੇਸੂ ਦਾਰੂ ਵਾਲੇ ਗੇਲਣ 'ਚ ਪਾ ਤੀ। ਨਸ਼ਾਦਰ ਵਾਲੀ ਦਾਰੂ ਮਿਕਸਚਰ ਮਿਲਣ ਕਰਕੇ ਜ਼ਹਿਰ ਬਣ ਗਈ, ਪਰ ਪਤਾ ਕਿਸੇ ਨੂੰ ਨਹੀਂ ਸੀ। "ਲੈ ਵੀ ਚਾਚਾ, ਦੇਖ ਟੈਸਟ ਕਰਕੇ।" ਵਿਆਹ ਵਾਲੇ ਮੁੰਡੇ ਨੇ ਗਿੰਦਰ ਨੂੰ ਇੱਕ ਗਲਾਸ ਭਰ ਕੇ ਪੇਸ਼ ਕੀਤਾ। ਗਿੰਦਰ ਨੇ ਜਾੜ ਘੁੱਟ ਕੇ ਗਲਾਸ ਖਾਲੀ ਕਰਤਾ ਤੇ ਉਹਦੀ ਜ਼ੁਬਾਨ ਤਾਲੂਏ ਨਾਲ ਲੱਗ ਗਈ। "ਪੂਰੀ ਖਰੀ ਐ ਬਈ," ਕਹਿਣ ਨੂੰ ਤਾਂ ਗਿੰਦਰ ਨੇ ਆਖਤਾ, ਪਰ ਕੁਝ ਕੁ ਪਲਾਂ ਬਾਅਦ ਹੀ ਉਹਨੂੰ ਬੁਰੀ ਤਰ੍ਹਾਂ ਖੂਨ ਦੀ ਉਲਟੀ ਆਈ। ਡਾਕਟਰ ਤੇ ਵਿਆਂਦੜ ਭਮੱਤਰ ਗਏ। ਗਿੰਦਰ ਦਾ ਬੁਰਾ ਹਾਲ ਹੋ ਗਿਆ ਸੀ।
ਦਾਰੂ ਬਾਹਲੀ ਘੈਂਟ ਆ ਚਾਚਾ, ਇੱਕ ਹੋਰ ਅੰਦਰ ਸਿੱਟ, ਠੀਕ ਹੋ ਜਾਏਗਾ। ਤੇ ਵਿਆਂਦੜ ਨੇ ਇੱਕ ਹੋਰ ਗਲਾਸ ਭਰ ਕੇ ਗਿੰਦਰ ਦੇ ਹਲਕ 'ਚ ਖਾਲੀ ਕਰ ਦਿੱਤਾ। ਇੱਕ ਤਰ੍ਹਾਂ ਨਾਲ ਜ਼ਹਿਰ ਦਾ ਪੂਰਾ ਗਲਾਸ ਗਿੰਦਰ ਅੰਦਰ ਜਾ ਚੁੱਕਾ ਸੀ। ਪਹਿਲਾਂ ਤਾਂ ਉਹ ਦੇਹ ਤੋੜ ਤੜਫਿਆ ਤੇ ਫਿਰ ਬੇਹੋਸ਼ ਹੋ ਗਿਆ। ਵਿਆਂਦੜ ਤੇ ਡਾਕਟਰ ਦਾਰੂ ਵਾਲਾ ਗੇਲਣ ਚੁੱਕ ਕੇ ਤਿੱਤਰ ਹੋ ਗਏ। ਦੱਸਿਆ ਉਹਨਾਂ ਨੇ ਕਿਸੇ ਨੂੰ ਵੀ ਨਹੀਂ। ਮਹਿੰਦਰ ਕੌਰ ਵੀ ਵਿਆਹ ਵਾਲੇ ਘਰੇ ਸੀ। ਜੇ ਗਿੰਦਰ ਨੂੰ ਤੁਰੰਤ ਹਸਪਤਾਲ ਪਹੁੰਚਾ ਦਿੱਤਾ ਜਾਂਦਾ, ਸ਼ਾਇਦ ਉਹਦੀ ਜਾਨ ਬਚ ਜਾਂਦੀ। ਜਦ ਅੱਧੀ ਕੁ ਰਾਤੋਂ ਮਹਿੰਦਰ ਕੌਰ ਵਿਆਹ ਵਾਲੇ ਘਰੋਂ ਪਰਤੀ ਤਾਂ ਗਿੰਦਰ ਫੱਟੇ ਵਾਂਗ ਆਕੜਿਆ ਮੂੰਹ ਅੱਡੀ ਪਿਆ ਸੀ। ਅੱਖਾਂ ਉਹਦੀਆਂ ਚੁਫਾਲ ਖੁੱਲ੍ਹੀਆਂ ਸਨ। ਮਹਿੰਦਰ ਕੌਰ ਨੇ ਦੁਹੱਥੜ ਮਾਰੀ। ਉਹਦੇ ਹਾਲ ਦੁਹਾਈ ਪਾਉਣ ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਦਾਰੂ ਕੱਢਣ ਬਾਰੇ ਮਹਿੰਦਰ ਕੌਰ ਨੂੰ ਪਤਾ ਸੀ। ਉਹਨੇ ਕ੍ਰੋਧ ਵਿੱਚ ਸੁਣਾਈ ਕੀਤੀ, "ਕੁੱਤਿਓ, ਮੇਰਾ ਸਾਧ ਵਰਗਾ ਖਸਮ ਤੁਸੀਂ ਲੈ ਲਿਆ, ਹੁਣ ਤੁਹਾਡੇ ਸਾਰੇ ਖਲਣੇ ਨੂੰ ਨੜਾ ਕੇ ਮਰਵਾਊਂ।" ਮਹਿੰਦਰ ਕੌਰ ਦੀ ਸਖ਼ਤ ਧਮਕੀ ਤੇ ਪੰਡਤਾਂ ਦੇ ਸਾਰੇ ਟੱਬਰ ਨੇ ਆ ਕੇ ਉਹਦੇ ਪੈਰ ਫੜ ਲਏ। ਪੰਚਾਇਤ ਦਾ ਮਿੰਨਤ ਤਰਲਾ ਕੀਤਾ। ਸਰਪੰਚ ਤੁਰੰਤ ਮਹਿੰਦਰ ਕੌਰ ਕੋਲ ਪਹੁੰਚਿਆ। "ਜੋ ਕੁਝ ਹੋ ਗਿਆ ਮਹਿੰਦਰ ਕੌਰੇ, ਕਿਸੇ ਦੇ ਵੱਸ ਨਹੀਂ। ਹੁਣ ਤੂੰ ਸਿਆਣੀ ਬਣ। ਪੁਲਿਸ ਖੁਆਰ ਕਰੂ ਤੇ ਕਚਹਿਰੀਆਂ ਦੇ ਗੇੜੇ ਵਾਧੂ ਮਾਰਾਂਗੇ। ਇਹਨਾਂ ਨੂੰ ਸਜ਼ਾ ਬੋਲਣ ਨਾਲ ਗਿੰਦਰ ਸਿਉਂ ਨੇ ਮੁੜ ਨਹੀਂ ਆਉਣਾ। ਵਾਧੂ ਇਹਦੀ ਲਾਸ਼ ਹੀ ਖੱਜਲ ਖੁਆਰ ਕਰਾਂਗੇ। ਪੁਲਿਸ ਵਾਲੇ ਪੋਸਟਮਾਰਟਮ ਕਰਵਾਉਣਗੇ, 20 ਪੰਗੇ ਖੜ੍ਹੇ ਕਰਨਗੇ। ਹਾਂ, ਜੇ ਤੂੰ ਕਹੇਂ ਪੰਡਤਾਂ ਦੇ ਊਂ ਛਿਤਰੌਲ ਫਿਰਵਾ ਦਿੰਨੇ ਆਂ।" ਮਹਿੰਦਰ ਕੌਰ ਚੁੱਪ ਸੀ। ਸਰਪੰਚ ਨੇ ਸੱਚ ਹੀ ਤਾਂ ਸੁਣਾਇਆ ਸੀ। "ਪੰਚਾਇਤ ਭਾਈ ਰੱਬ ਵਰਗੀ ਹੁੰਦੀ ਆ, ਧੱਕੀ ਦੀ ਨਹੀਂ," ਬੂਟਾ ਧਾਲੀਵਾਲ ਬੋਲਿਆ। "ਜੋ ਹੋਇਆ ਬਹੁਤ ਬੁਰਾ ਹੋਇਆ। ਗੱਲ ਤੇ ਮਿੱਟੀ ਪਾਓ ਤੇ ਸਸਕਾਰ ਕਰੋ," ਤਾਏ ਉਜਾਗਰ ਸਿਉਂ ਨੇ ਆਖਿਆ। ਸਿਆਣਿਆਂ ਦੀ ਦਿੱਤੀ ਮੱਤ ਤੇ ਗਿੰਦਰ ਦਾ ਸਸਕਾਰ ਕਰ ਦਿੱਤਾ। ਸਾਰੇ ਰਿਸ਼ਤੇਦਾਰ ਵਿਦਾ ਹੋ ਗਏ। ਗਿੰਦਰ ਤਾਂ ਚਲਾ ਗਿਆ ਸੀ, ਪਰ ਮਹਿੰਦਰ ਕੌਰ ਦੀ ਜ਼ਿੰਦਗੀ ਵਿੱਚ ਹਨੇਰ ਛਾ ਗਿਆ। ਹੁਣ ਉਹ ਆਪ ਪੱਠੇ ਲਿਆਉਂਦੀ, ਕੁਤਰਦੀ ਤੇ ਪਸ਼ੂਆਂ ਨੂੰ ਪਾਉਂਦੀ। ਜਦੋਂ ਉਹਦੇ ਦਿਲੋਂ ਲਾਂਬੂ ਉੱਠਦਾ ਤਾਂ ਰੱਬ ਨੂੰ ਸਿੱਧੀ ਹੋ ਜਾਂਦੀ, "ਰੱਬਾ, ਜੇ ਉਹਨੂੰ ਚੱਕਣਾ ਹੀ ਸੀ ਤਾਂ ਇੱਕ ਪੁੱਤ ਦੇ ਦਿੰਦਾ।" ਚਾਹੇ ਉਹ ਗਿੰਦਰ ਨੂੰ ਕਿੰਨਾ ਵੀ ਚੰਗਾ ਬੋਲਦੀ ਸੀ, ਪਰ ਉਹਨੂੰ ਗਿੰਦਰ ਦੀ ਅਣਹੋਂਦ ਦਾ ਪੂਰਾ ਅਹਿਸਾਸ ਸੀ। ਉਹਨੂੰ ਯਾਦ ਕਰ ਕਰ ਬੁੱਕ ਬੁੱਕ ਹੰਝੂ ਕੇਰਦੀ ਝੂਰਦੀ ਰਹਿੰਦੀ। ਕੁਲਵੰਤ ਤੇ ਦਿਲਬਾਗ ਕਦੇ-ਕਦੇ ਗੇੜਾ ਮਾਰਦੇ ਤੇ ਸ਼ਾਮ ਨੂੰ ਮੁੜ ਜਾਂਦੇ। ਦਿਲਬਾਗ ਦਾ ਤਾਂ ਬਸ ਇੱਕੋ ਹੀ ਮਕਸਦ ਸੀ, ਪਰ ਕੁਲਵੰਤ ਨੇ ਇਸ ਬਾਰੇ ਮਾਂ ਕੋਲ ਬਾਤ ਨਾ ਪਾਈ। ਪਰ ਕੋਈ ਕਿੰਨਾ ਕੁ ਚਿਰ ਚੁੱਪ ਰਹਿ ਸਕਦਾ? ਇੱਕ ਦਿਨ ਅੱਕੀ ਹੋਈ ਕੁਲਵੰਤ ਨੇ ਦਿਲਬਾਗ ਦੀ ਬਦਨੀਤ ਬਾਰੇ ਮਾਂ ਦੇ ਸੀਨੇ ਦੱਸ ਕੇ ਬਰਛੀ ਫੇਰਤੀ। ਮਾਂ ਦਾ ਦਿਲ ਖੱਖੜੀਆਂ ਹੋ ਗਿਆ। ਮਾਂ ਨੇ ਇਹੋ ਜਿਹਾ ਹੌਂਕਾ ਖਿੱਚਿਆ ਕਿ ਰਾਤ ਨੂੰ ਮੰਜੇ ਤੇ ਪਈ ਫਿਰ ਉਹ ਮੁੜ ਕੇ ਨਾ ਉੱਠੀ। ਦਿਲਬਾਗ ਤੇ ਪਿੰਡ ਵਾਲਿਆਂ ਨੇ ਮਹਿੰਦਰ ਕੌਰ ਦੀ ਮਿੱਟੀ ਕਿਉਂਟੀ, ਫੁੱਲ ਉਤਾਰ ਆਏ। ਪਿੰਡ ਪਹੁੰਚੇ ਤਾਂ ਤਾਇਆ ਉਜਾਗਰ ਸਿਉਂ ਬੌੜ ਪਿਆ। ਉਹ ਦਿਲਬਾਗ ਨੂੰ ਹੀ ਸੰਬੋਧਨ ਹੋਇਆ, ਸ਼ੇਰਾ, ਉਹ ਤਾਂ ਤੁਰਨ ਵਾਲੇ ਤੁਰ ਗਏ, ਪਰ ਤੂੰ ਜ਼ਮੀਨ ਤੇ ਘਰ ਦੀ ਸਾਂਭ ਸੰਭਾਲ ਕਰ। ਇਹ ਸਾਰਾ ਕੁਝ ਹੁਣ ਤੇਰਾ ਤੇ ਕੁਲਵੰਤ ਦਾ ਹੀ ਹੈ। ਪਰ ਤਾਇਆ ਜੀ, ਮੇਰਾ ਤਾਂ ਪਿੱਛੇ ਵੀ ਬਹੁਤ ਮੁਸ਼ਕਲ ਹੈ। ਦਿਲਬਾਗ ਨੇ ਚਤੁਰਾਈ ਖੇਡੀ। ਫਿਰ ਪੁੱਤਰਾ ਇਉਂ ਕਰ, ਇਹਨੂੰ ਸਾਰੇ ਕਾਸੇ ਨੂੰ ਵੇਚ ਵੱਟ ਕੇ ਪੈਸਾ ਹੱਥ ਹੇਠ ਕਰ, ਕੱਲ੍ਹ ਨੂੰ ਕਿਸੇ ਨੇ ਕਬਜ਼ਾ ਕਰ ਲਿਆ, ਵਾਧੂ ਸਿਰ ਪੱਟਣ ਨੂੰ ਥਾਂ ਕਰੇਗਾ। ਦਿਲਬਾਗ ਦੇ ਦਿਲ ਦੀ ਗੱਲ ਹੋ ਗਈ, ਪਰ ਉਹ ਚੁੱਪ ਰਿਹਾ। ਕੀ ਸੋਚਣ ਲੱਗ ਪਿਆ? ਤਾਇਆ ਸੱਚੀ ਹਮਦਰਦੀ ਵਿੱਚ ਨੁੱਚੜੀ ਜਾ ਰਿਹਾ ਸੀ, ਪਰ ਉਹਦਾ ਚਿੱਟਾ ਸਾਊ ਦਾੜ੍ਹਾ ਹਵਾ ਵਿੱਚ ਲਹਿਰਾ ਰਿਹਾ ਸੀ। ਦਿਲਬਾਗ ਦੇ ਦਿਲ ਦੀ ਅੰਦਰਲੀ ਕਾਲਸ ਦਾ ਉਹਨੂੰ ਪਤਾ ਨਹੀਂ ਸੀ। ਮੈਂ ਸੋਚਦਾ ਸੀ ਵੀ ਤਾਇਆ ਜੀ, ਇਸ ਬਹਾਨੇ ਨਾਲ ਇੱਥੇ ਆਉਣ ਜਾਣ ਬਣਿਆ ਰਹਿੰਦਾ। ਤੂੰ ਸ਼ੇਰਾ ਜੀ ਸਦਕੇ ਆ, ਸਾਰਾ ਪਿੰਡ ਹੀ ਤੇਰਾ। ਗਿੰਦਰ ਸਾਰੇ ਪਿੰਡ ਦਾ ਸਾਂਝਾ ਸੀ। ਉਹ ਤਾਂ ਇੱਕ ਪਾਕ ਪਵਿੱਤਰ ਰੂਹ ਸੀ, ਦੁਨੀਆ ਦੇ ਝੰਜ ਚੰਨ ਤੋਂ ਲੱਖਾਂ ਕੋਹਾਂ ਦੂਰ ਪਰੇ। ਪਰ ਤੂੰ ਜ਼ਮੀਨ ਵਾਲਾ ਟੈਂਟਾ ਜ਼ਰੂਰ ਨਿਬੇੜ। ਜੇ ਗਿੰਦਰ ਸਿਉਂ ਦੀ ਪੈਲੀ ਕਰਕੇ ਕੋਈ ਝਗੜਾ ਖੜ੍ਹਾ ਹੋਇਆ ਨਾ, ਤਾਂ ਮੈਂ ਜਿਹੜਾ ਦੁਖੀ ਹੋਣਾ ਹੋਣਾ ਹੀ ਹੈ, ਨਾਲ ਅੱਧਾ ਪਿੰਡ ਹੋਰ ਵੀ ਦੁਖੀ ਹੋਊ। ਤਾਇਆ ਉਜਾਗਰ ਸਿਉਂ ਬਿੱਤੋਂ ਵੱਧ ਜਜ਼ਬਾਤੀ ਹੋ ਗਿਆ। ਪਰ ਤਾਇਆ ਜੀ, ਕੋਈ ਗਾਹਕ ਵੀ ਮਿਲੇ। ਉਹ ਗਾਹਕ ਬਥੇਰੇ, ਮੈਂ ਲੱਭ ਕੇ ਦੇ ਦੂੰ। ਤਾਏ ਨੇ ਆਪਣੀ ਹਿੱਕ ਤੇ ਵੱਡਾ ਸਾਰਾ ਹੱਥ ਮਾਰਿਆ। ਫੈਸਲਾ ਹੋ ਗਿਆ, ਗਾਹਕ ਵੀ ਮਿਲ ਗਿਆ। ਤਾਏ ਉਜਾਗਰ ਸਿੰਘ ਤੇ ਪਿੰਡ ਦੇ ਮੋਹਤਬੰਦਰਾਂ ਨੇ ਕੁਝ ਸਿੱਧੇ ਤੇ ਕੁਝ ਅਸਿੱਧੇ ਹੀਲੇ ਕਰਕੇ ਗਿੰਦਰ ਵਾਲੀ ਜ਼ਮੀਨ ਤੇ ਘਰ ਵੇਚ ਕੇ ਪੈਸੇ ਦਿਲਬਾਗ ਦੇ ਹੱਥ ਫੜਾ ਤੇ। ਕਬਜ਼ਾ ਹਾੜ੍ਹੀ ਤੋਂ ਬਾਅਦ ਦੇਣਾ ਮਿਥਿਆ ਸੀ। ਹਾੜ੍ਹੀ ਦੀ ਸਾਰੀ ਫਸਲ ਦਾ ਦਿਲਬਾਗ ਹੀ ਮਾਲਕ ਹੋਣਾ ਸੀ। ਹਾੜ੍ਹੀ ਦੀ ਵਾਢੀ ਤੋਂ ਲੈ ਕੇ ਕਣਕ ਦੀ ਕਟਾਈ ਤੱਕ ਸਾਰੀ ਜ਼ਿੰਮੇਵਾਰੀ ਉਹਦੀ ਹੀ ਸੀ। ਉਹ ਮਿਲਿਆ 40 ਲੱਖ ਰੁਪਏ ਬੈਂਕ ਵਿੱਚ ਰੱਖ ਕੇ ਪਿੰਡ ਨੂੰ ਬੱਸ ਚੜ੍ਹ ਗਿਆ। ਹੁਣ ਉਹਦੇ ਧਰਤੀ ਤੇ ਪੈਰ ਨਹੀਂ ਲੱਗਦੇ ਸੀ। 40 ਲੱਖ ਰੁਪਈਆ, ਤੇ ਉਹ ਵੀ ਮੱਲੋ ਮੱਲੀ ਧੱਫੇ ਮਾਰ ਮਾਰ ਮਿਲਣਾ। ਦਿਲਬਾਗ ਤਾਂ ਅੱਜ ਸਿਰੋਂ ਸਰਦਾਰ ਸੀ। ਹਾੜ੍ਹੀ ਦੀ ਵਾਢੀ ਆ ਗਈ। ਦਿਲਬਾਗ ਨੇ ਪਿੰਡੋਂ ਕੰਬਾਈਨ ਲਿਆ ਕੇ ਕਣਕ ਕਟਾਤੀ ਤੇ ਦਾਣੇ ਆਪਣੇ ਆੜ੍ਹਤੀਆਂ ਨੂੰ ਤੁਲਵਾ ਚੁੱਕਾ ਸੀ। ਚਾਰੇ ਪਾਸਿਓਂ ਫਾਰਗ ਹੋ ਕੇ ਦਿਲਬਾਗ ਤੇ ਉਹਦੇ ਜੁੰਡੀ ਦੇ ਯਾਰਾਂ ਨੇ ਸ਼ਾਮ ਨੂੰ ਗਿੰਦਰ ਦੇ ਉੱਜੜੇ ਘਰੇ ਝੰਡਾ ਆ ਗੱਡਿਆ। ਬੋਤਲਾਂ ਖੁੱਲ੍ਹ ਗਈਆਂ, ਬੱਕਰਾ ਵੱਢਿਆ ਗਿਆ। ਕੋਠੇ ਉੱਤੇ ਦੋ ਮੰਜੇ ਜੋੜ ਕੇ ਸਪੀਕਰ ਲਾਇਆ ਗਿਆ। ਦਾਰੂ ਨਾਲ ਬੱਕਰਾ ਚੂੰਡਿਆ ਜਾ ਰਿਹਾ ਸੀ। ਸਪੀਕਰ ਤੇ ਗੰਦੇ ਗੀਤ ਵੱਜ ਰਹੇ ਸੀ, ਲਲਕਾਰੇ ਵੱਜ ਰਹੇ ਸੀ ਤੇ ਬੋਤੇ ਵਾਂਗ ਮੱਘੇ ਕੱਢੇ ਜਾ ਰਹੇ ਸੀ। ਸਾਰਾ ਪਿੰਡ ਕੰਨਾਂ 'ਚ ਉਂਗਲਾਂ ਦੇਈ ਪਿਆ ਸੀ, ਜਿਵੇਂ ਸਾਰਾ ਪਿੰਡ ਮਰ ਗਿਆ ਹੋਵੇ, ਜਿਵੇਂ ਸਾਰਾ ਪਿੰਡ ਉੱਜੜ ਗਿਆ ਹੋਵੇ, ਜਿਵੇਂ ਸਾਰੇ ਪਿੰਡ ਨੂੰ ਦਿਓ ਖਾਣ ਆ ਗਿਆ ਹੋਵੇ। ਪਰ ਸਪੀਕਰ ਤੇ ਤਵਾ ਖੜਕ ਰਿਹਾ ਸੀ, ਰੱਸੀਆਂ ਧਰ ਕੇ ਮਿਣਦੇ ਲੋਕੀਂ ਔਤ ਗਿਆਂ ਦੀਆਂ ਥਾਵਾਂ। ਸਾਰੇ ਪਿੰਡ ਨੂੰ ਇਉਂ ਮਹਿਸੂਸ ਹੋ ਗਿਆ ਕਿ ਗਿੰਦਰ ਅਸਲ ਵਿੱਚ ਉਸ ਦਿਨ ਨਹੀਂ, ਅੱਜ ਮਰਿਆ ਸੀ, ਅੱਜ ਮਰਿਆ ਸੀ।